ਸਾਇਕਲ ਦੀ ਜੇ ਆਪਾਂ ਕੀਮਤ ਮੰਨ ਕੇ ਚੱਲੀਏ, 5000 ਤੋਂ ਸਟਾਰਟ ਹੋ ਜਾਂਦਾ ਹੈ, 5000, 10,000, ਹਜ਼ਾਰਾਂ ਦੇ ਵਿੱਚ ਸਾਇਕਲ ਮਿਲ ਜਾਂਦੇ ਨੇ। ਤੇ ਦੋਸਤੋ, ਅੱਜ ਜੋ ਮੈਂ ਤੁਹਾਨੂੰ ਸਾਇਕਲ ਦਿਖਾਉਣ ਜਾ ਰਿਹਾ, ਉਹਦੇ ਉੱਪਰ ਕਈ ਲੱਖ ਰੁਪਏ ਲੱਗ ਚੁੱਕੇ ਹੈ। ਮੇਰੇ ਨਾਲ ਵੜੈਚ ਸਾਹਿਬ ਨੇ, ਉਹਨਾਂ ਦਾ ਇਹ ਸਾਇਕਲ ਹੈ। ਤੁਸੀਂ ਕਿਉਂ ਨਹੀਂ ਇਹ ਸਾਇਕਲ ਕਿਸੇ ਨੂੰ ਦੇ ਰਹੇ?
ਇਹ ਮੈਨੂੰ ਸ਼ੌਂਕ ਹੈ ਨਾ ਚੀਜ਼ਾਂ ਦਾ ਸਾਂਭਣ ਦਾ ਆਪਣੇ ਜੀ।
ਅੱਛਾ।
ਹਾਂਜੀ, ਮੈਂ ਜੇ ਵਪਾਰੀ ਹੁੰਦਾ ਫਿਰ ਮੈਂ ਵੇਚ ਦਿੰਦਾ ਜੀ ਇਹਨੂੰ।
ਅੱਛਾ।
ਹਾਂਜੀ, ਉਹ ਸ਼ੌਂਕ ਕਰਕੇ ਫਿਰ ਮੈਂ ਰੱਖਿਆ ਜੀ ਆਪਣਾ ਇਹ। ਹਾਂਜੀ, ਉਹ ਬਾਹਰੋਂ ਆਇਆ ਸੀ ਕੋਈ NRI ਸੀ ਆਪਣੇ ਜੀ।
ਹਾਂ।
ਉਹ ਕਹਿੰਦਾ ਜੇ 50 ਲੱਖ ਨੂੰ ਦੇ ਦਾਂ ਮੈਂ ਦੇ ਦੇਂਗੇ ਉਹ? ਮੈਂ ਕਿਹਾ ਵੀ ਜੇ 1 ਕਰੋੜ ਵੀ ਦੇਂਗੇ ਉਹ ਤਾਂ ਵੀ ਨਹੀਂ ਮੈਂ ਦੇਣਾ ਹੈਗਾ।
ਦੇਖੋ, ਸਾਇਕਲ ਦੀ ਜੇ ਆਪਾਂ ਸਾਇਕਲ ਦੀ ਗੱਲ ਕਰੀਏ, ਇਹਦੇ ਜਿਹੜੇ ਪੈਡਲ ਨੇ ਉਹ ਅੱਗੇ ਲੱਗੇ ਹੋਏ ਨੇ, ਲੱਕੜ ਦਾ ਤਿਆਰ ਹੋਇਆ, ਵਿੱਚ ਲੋਹੇ ਦੀ ਫਰੇਮ ਵੀ ਲੱਗੀ ਹੋਈ ਹੈ। ਤਾਂ ਬਹੁਤ ਸੋਹਣਾ ਇੱਕ ਅਜੂਬਾ, ਇਹਦੀ ਹਿਸਟਰੀ ਹੈ ਇੱਕ, ਉਹ ਵੀ ਵੀਰ ਤੋਂ ਜਾਣਦੇ ਹਾਂ।
ਇਹ ਸਾਡੇ ਇੱਥੇ ਨਾਲੇ ਪਿੰਡ ਆ ਜਲੌ ਦੀ।
ਹਾਂ।
ਉੱਥੇ ਦਾ ਬੰਦਾ ਆਪਣੇ ਜਦੋਂ ਇੰਡੀਆ ਤੇ ਪਾਕਿਸਤਾਨ ਇਕੱਠਾ ਸੀ।
ਠੀਕ ਹੈ।
ਉਹ ਰੇਲਵੇ 'ਚ ਲੱਗਿਆ ਸੀ।
ਅੱਛਾ।
ਜਾਂ ਫਿਰ ਰੇਲ ਆਪਣੀ ਉੱਥੇ ਆਪਣੇ ਲਾਹੌਰ ਜਾਂਦੀ ਸੀ, ਇਹ ਫਿਰ ਉੱਥੋਂ ਲਿਆਇਆ ਸੀ ਬੰਦਾ ਉਹ।
ਇਹ ਲਾਹੌਰ ਤੋਂ ਆਇਆ ਸਾਇਕਲ ਆ?
ਜੀ, ਲਾਹੌਰ ਤੋਂ ਕਹਿੰਦੇ ਜਾਣੀ ਮੁਸਲਮਾਨ ਕਾਰੀਗਰ ਨੇ ਬਣਾਇਆ ਹੋਇਆ ਜੀ।